ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਮੈਂ ਤੁਹਾਡਾ ਆਪਣਾ ਬੀਤ, ਸੋ ਲਵ you.
ਇਹਦਾ ਫੋਨ ਤੇ ਦੁਬਾਰੇ ਕਰ, ਦੁਬਾਰੇ। ਹਜੇ ਕਰਿਆ ਨਹੀਂ ਨਾ, ਫੇਰ ਠੀਕ ਆ।
ਤੇ ਅੱਜ ਦਿਖਾਉਣਾ ਤੁਹਾਨੂੰ ਕਿਹੜੇ ਕਿਹੜੇ ਬੰਦੇ, ਕਿਹੜੇ ਕਿਹੜੇ ਮਹਾਪੁਰਸ਼ ਪਹੁੰਚੇ ਹੋਏ ਆ।
ਲੁਕ ਗਿਆ ਓਏ, ਉਹ ਨਾ ਸੋਨੀ ਓਏ।
ਠੀਕ ਹੈ, ਇਹ ਬੰਦੇ ਨੂੰ ਤੁਸੀਂ ਜਾਣਦੇ ਹੋਵੋਗੇ।
ਤੁਹਾਡਾ
ਇਹ ਇੱਕ ਲੱਖ ਉਹ ਕਿਹੜਾ ਉਹ ਗਾਣਾ ਕਿਹੜਾ, ਇੱਕ ਲੱਖ ਇੱਕ ਲੱਤ ਤੇ ਭੰਗੜਾ ਪਾਉਂਦਾ ਮੁੰਡੇ ਦਾ ਫੁੱਫੜ, ਇਹ ਸੋਨੀ ਭਾਦਰੇ ਵਾਲਾ।
ਇਹਨੂੰ ਇਹਨੂੰ ਜਾਣਦੇ ਇਹਨੂੰ।
ਲੈ ਵੀ
ਰਾਤ ਕਿਹੜੇ ਗਾਣੇ ਤੇ ਨੱਚਦਾ ਸੀ?
ਜੱਗੂ ਨਿੰਦਰ, ਇੱਕ ਚੀਜ਼ ਦਿਖਾਉਣਾ ਤੁਹਾਨੂੰ।
ਹੈ, ਸਾਰਾ ਕੁਝ ਅੰਦਰ ਹੀ ਹੈ।
ਆਹ ਕਿਹੜੇ ਕੱਪ 'ਚ ਚਾਹ ਪੀ ਜਾਂਦਾ ਹੈ, Blasterjodi ਵਾਲੇ 'ਚ।
ਹਾਏ ਹਾਏ, ਦੱਸ ਦੇ। ਹਾਏ ਹਾਏ,
ਬੈਠੇ ਆ, ਸਮਰ ਬੈਠਾ।
ਹੈਲੋ।
ਸਵੇਰੇ ਸਵੇਰੇ ਪੀ ਰਹੇ ਅਸੀਂ ਚਾਹ, ਖੋਏ ਦੀਆਂ ਪਿੰਨੀਆਂ
ਵਧੀਆ ਵਧੀਆ।
ਨਾਲ ਖਾਂਦੇ ਬਦਾਮ।
ਤੇ ਨਾਲ ਬਦਾਮ ਤੇ ਪਿਸਤੇ।
ਬਈ ਮੈਂ ਤਾਂ ਉਹ ਸੀਗਾ ਬਾਈ ਕੋਲ, ਬਾਈ ਜੀ ਉਹਦੇ ਕੋਲ, ਉਹਦੇ ਕੋਲ, ਬਾਈ ਕੋਲ ਕੱਲ੍ਹ ਰਾਤ ਵਾਗੇ ਸੀਗੇ।
ਭਾਈਜਾਨ ਕੈਸੇ ਹੋ?
ਹਾਂ ਹਾਂ। ਕਿਹਦੇ ਨਾਲ?
ਸੈੱਟ ਹੋ ਕੰਮ? ਅਜੇ ਖਾਣੇ ਅਸੀਂ ਚਾਹ ਪੀਣੀ ਆ, ਹੁਣ ਪੀਤੀ ਆ।
ਨਾ ਬਈ,
ਇਹ ਤੋਂ ਬਾਅਦ ਅਸੀਂ ਦੇਖਦੇ ਹਾਂ ਕੀ ਕਰਨਾ, ਗੇੜਾ ਗੂੜਾ ਦਿੰਦੇ ਆ।
ਸੌਂ ਲੱਗੇ ਬਈ ਮੰਮਾ ਦੀ।
ਸੋ ਲਵ you ਆ, ਆਪ ਪਧਾਰੇ ਹੋ ਹਮਾਰੇ ਛੋਟੇ ਸੇ ਨਿਵਾਸ ਮੇਂ।
ਕਿਹਦੇ?
ਲੈ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਮੇਰੇ ਪਿੱਛੇ ਫੋਟੋ ਲਾ ਕੇ ਪਈ ਸਿੱਧੂ ਦੀ।
ਫਿਰ
ਦੇਖ
ਨਾ ਹੋਈ ਨਹੀਂ
ਸਰਾਣੇ ਤੇ ਫੋਟੋ ਲਾਈ ਹੋਈ ਆ। ਸੋ ਲੈ ਨਜ਼ਾਰੇ, ਘੁੰਮੇ ਫਿਰੇ ਕੱਲ।
ਠੀਕ ਆ, ਓਕੇ।
ਹੁਣ ਜਾਵਾਂਗੇ ਅਸੀਂ ਰੋਟੀ ਰੋਟੀ ਖਾ ਕੇ ਮਾਰਕੀਟ, ਤੇ ਮਾਰਕੀਟ ਦੇਖਦੇ ਆ ਕੀ ਪਲਾਨ ਆ।
ਹਾਂ ਹੈ। ਕਿਵੇਂ?
ਸਮਰ ਚੁਸਕੀਆਂ ਨਾਲ ਪੀ ਰਿਹਾ ਚਾਹ,
ਬਸ ਅਹ, ਘੰਟੇ ਕੁ ਤੱਕ ਜਾਣਾ।
ਮੈਂ ਹਜੇ ਪੀਣੀ ਨਹੀਂ।
ਠੀਕ ਆ, ਓਕੇ।
ਭਾਈਜਾਨ ਨਮਸਤੇ, ਰਾਮ ਰਾਮ।
राम राम भाई, सभी लोगों को, सभी लोगों को राम राम मेरे से।
ਸਭੀ ਲੋਗ।
ਫੋਟੋ ਬੜੀ ਹੈ ਯਾਰ।
ਲਓ ਵੀ ਮੁੰਡੇ ਖਾਂਦੇ ਆ ਪਰੌਂਠੇ, ਦਹੀਂ, ਲੱਸੀ। ਸੋਨੀ ਕਿਵੇਂ ਜਾਣ?
हाँ जी, हाँ जी सर, ਜਸਮ ਜੈ ਹੋਰ ਠੀਕ ਹੈ, ਠੀਕ ਹੈ ਬਈ, ਜਮਾ ਓਕੇ ਆ, ਸੈੱਟ ਆ, ਸੈੱਟ।
ਓਕੇ ਡਾਰਲਿੰਗ। ਨਿੰਦਰ ਸੈੱਟ ਆ ਕੰਮ? ਜੱਗੂ
ਔਖਾ ਕੰਮ।
ਔਖਾ ਕਾਹਤੋਂ ਔਖਾ? ਛੇਤੀ ਮਿਲਣਗੇ ਤੁਹਾਨੂੰ ਗਰਾਊਂਡਾਂ 'ਚ ਪਲੇਅਰ, ਸੱਟਾਂ ਵੱਜੀਆਂ ਹੋਈਆਂ ਨੇ।
ਪਰੌਂਠੇ ਖਾ ਕੇ ਖੇਡਦੇ ਆ,
ਹਾਂ
ਘੰਟੇ ਕੁ ਨੂੰ ਮੈਚ ਆ ਕਦੇ।
ਹਾਂ, ਸੋਨੀ ਦੇ ਸੱਟ ਵੱਜੀ ਹੋਈ ਆ, ਬਾਬਾ ਸੁੱਖ ਰੱਖੇ, ਜਲਦੀ ਜਲਦੀ ਸੈੱਟ ਹੋ ਜਾਏ ਜੱਗੂ ਵੀ।
ਹੂੰ।
ਹਰਪ੍ਰੀਤ ਦੇ ਬਾਅਦ ਚ ਪਾਉਣਗੇ ਪੜਾਕੇ।
ਨਿੰਦਰ ਦੇ ਹਜੇ ਬਾਲ ਲਵਾਇਆ ਤਾਂ ਨਹੀਂ ਖੇਡਦਾ।
ਹਾਂ, ਨਿੰਦਰ ਤਾਂ ਨਹੀਂ ਖੇਡ ਰਿਹਾ।
ਹੂੰ, ਆ ਵੀ ਹੁੰਦਾ ਨਿੰਦਰ ਦੇ ਬਹੁਤ।
ਦੱਸ ਦੇ।
ਆ ਗਏ, ਆ ਗਏ, ਸੈੱਟ ਆ। ਤੇਰੇ ਵੀ ਲਵਾਵਾਂਗੇ ਹੁਣ ਥੋੜੇ ਥੋੜੇ, ਨਾਲੇ ਮੈਂ
ਹੂੰ।
ਕਰੋਨਾ ਚ ਬਾਲ ਉੱਡ ਗਏ ਸੀ।
ਮੈਂ ਵੀ ਲਵਾ ਕੇ ਲਿਆਉਂਗਾ।
ਉਹਦੇ ਬਾਲ।
ਮਾਰ ਮਾਰ ਅਗਲੇ ਗੰਜਾ ਕਰ ਦਿੰਦੇ ਆ।
ਓਏ ਪੱਕਾ ਯਾਰ, ਮੈਂ ਤਾਂ ਲਵਾ ਕੇ ਲਿਆਉਂਗਾ। ਉਹ ਪਤਾ ਕੀ ਆ, ਉਹਨਾਂ ਨਾਲ ਝੜਦੇ ਨਹੀਂ ਕਹਿੰਦੇ ਵਾਲ।
ਜੜ ਨਵੀਂ ਭਰਾਈ ਹੈ।
ਸੋਨੀ ਨੇ ਮੇਰਾ ਨੰਬਰ ਨਾ ਉਹ ਸਟੈਚੂ ਜੇ ਲਾ ਰੱਖੇ ਨੇ ਨੱਚਣ ਵਾਲੇ।
ਦੇਖ ਲੈ, ਮਰਜ਼ੀ ਆ ਡਾਰਲਿੰਗ।
ਫਿਰ ਉਦਾਂ ਹੁਣ ਚੇਤੇ ਰਹਿ ਜਾਂਦਾ ਨਾ।
ਉਦਾਂ ਉਦਾਂ।
ਉਦਾਂ ਨਹੀਂ।
ਹੂੰ
ਰਾਤ ਨੂੰ ਤੁਰੀ ਜਾਵੇ।
ਉਹ ਦੂਜੀ ਨਹੀਂ ਪੜੀ।
ਲੈ ਵੀ ਮੁੰਡੇ ਜਾਂਦੇ ਨੇ।
ਢੋਲੀਓ।
ਠੀਕ ਹੈ ਡਾਰਲਿੰਗ, ਓਕੇ।
ਜੀ ਹਾਂ, ਚੱਲ।
ਮਨ ਪ੍ਰਸੰਨ ਹੋ ਗਿਆ ਪੂਰਾ?
ਹਾਂ ਹਾਂ ਬਈ।
ਠੀਕ ਆ, okay, love you, bye bye.
okay okay ਬਾਈ।
ਠੀਕ ਹੈ, ਬਾਏ। ਲਓ ਵੀ ਸੱਜਣੋ, ਜੱਗੂ ਤੇ ਨਿੰਦਰ ਤੇ ਸੋਨੀ ਬਾਗੇ ਨੇ। ਹੁਣ ਆਪਾਂ ਕਰਦੇ ਆਂ ਤਿਆਰੀ। ਕਿਆਰੀ 'ਚ ਦੇਖਦੇ ਆਂ ਕੀ ਕੀ ਲੋੜ ਆ ਅੱਜ। ਰੇਹ ਪਾਉਣ ਵਾਲੀ ਆ ਇੱਕ ਦਾ ਦੇਸੀ। ਚੈੱਕ ਕਰਦੇ ਆਂ ਕੀ ਲੋੜ ਆ, ਕਿਹੜੀ ਚੀਜ਼ ਲੱਗਣ ਵਾਲੀ ਆ, ਕਿਹੜੀ ਚੀਜ਼ ਘਟ ਗਈ। ਸੋ ਜੁੜੇ ਰਹੋ ਇੰਨੇ ਤੁਸੀਂ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ। ਸੋ ਦੱਬ ਕੇ ਕਰ ਦਿਓ ਸ਼ੇਅਰ ਇਹ ਵੀਡੀਓ। ਕਾਜਲ ਪਈ ਆ ਹਜੇ ਸੁੱਤੀ, ਕਾਜਲ ਨਾਲ ਵੀ ਮਨਾਵਾਂਗੇ। ਸੋ ਲਵ you ਸਾਰਿਆਂ ਦਾ, ਜੀਂਦੇ ਵਸਦੇ ਰਹੋ, ਖੁਸ਼ ਰਹੋ, ਜਵਾਨੀਆਂ ਮਾਣੋ। ਗੁੱਡ ਮਾਰਨਿੰਗ ਜੀ। ਕੱਲ ਵਾਲਾ ਬਲੌਗ ਰਹਿ ਗਿਆ ਸੀ ਆਪਣਾ ਵਿਚਾਲੇ, ਤੇ ਤੁਹਾਨੂੰ ਪਤਾ ਕਾਜਲ ਦਾ ਕੱਲ ਮੈਂ ਦੱਸਿਆ ਸੀ ਵੀ ਬਿਮਾਰ ਚੱਲ ਰਹੀ ਆ। ਮੂੰਹ ਦੇਖੋ ਨੇ ਕਿਵੇਂ ਬਣਾ ਲਿਆ ਇੱਕ ਦਿਨ ਚ ਹੀ।
ਹੈਲੋ ਵੀਰੇ, ਇੱਕ ਮਿੰਟ ਖੜ ਗਿਆ ਸੀ ਮਾੜੀ ਜਿਹੀ ਮੇਰੀ, ਖੜ ਜਾ ਖੜ ਜਾ ਖੜ ਜਾ
ਦੇਖੋ ਮੂੰਹ ਦੇਖੋ,
ਖੜ ਜਾ ਵੀਰੇ, ਖੜ ਜਾ ਖੜ ਜਾ ਖੜ ਜਾ।
ਐ ਜਸਤਾਨੇ ਪਾ ਰੱਖੇ ਨੇ, ਗਲਵਜ਼।
ਤੇ ਇਹਦਾ ਫੋਨ ਆਇਆ ਮੈਨੂੰ ਆਪਣੇ ਯਾਰ, ਹੁਣ ਨਾਲ ਗੱਲ ਹੋ ਜ਼ਰੂਰੀ ਹੈ ਮੈਨੂੰ। ਹੋ ਗਿਆ ਨਾ, ਮੇਰੀ ਗੱਲ ਹੋਈ ਆ ਨਾ, ਦੋ ਮਿੰਟ ਜਿਹੜੀ ਮੇਰੇ ਵੀ।
ਆਓ ਬਈ ਮਿੱਤਰੋ, ਤੁਸੀਂ ਕਰ ਦਿਓ ਸਾਡਾ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਖਿੱਚ ਕੇ। ਗਲਵਜ਼ ਪਾ ਰੱਖੇ ਨੇ ਇਹਦਾ ਕੁੜੀ ਨੇ, ਟੋਪਾ ਲੈ ਰੱਖਿਆ, ਚੜਾਈਆਂ ਨੇ ਪੂਰੀਆਂ। ਕੀ ਸੁਣਿਆ ਨਹੀਂ, ਸਵਾਰ ਕੇ ਬੜਾ
ਸਤਿ ਸ਼੍ਰੀ ਅਕਾਲ ਜੀ।
ਚੰਗੀ ਤਰ੍ਹਾਂ।
ਨਹੀਂ ਬੈਠਣਾ।
ਚਾਂਦੀ ਕਰ ਰਿਹਾ ਡਰਾਈਵ। ਸੇਵਕ ਮੈਨੂੰ ਸਾਨੂੰ ਅੱਗੇ, ਕਾਜਲ ਜੀ ਆਪਣੇ ਆ ਬੈਠੇ ਨੇ ਟੋਪਾ ਲਈ। ਸੁਣਾ ਕੋਈ ਗੱਲਬਾਤ?
ਅੱਛਾ, ਵਿਚਾਰੀ ਬਿਮਾਰ ਲੱਗ ਜਾਂਦਾ ਬਾਈ ਨਾ ਬਾਈ, ਬਿਮਾਰ।
ਬਿਮਾਰ ਵੀ ਹੈਗੀ ਆ, ਬੋਲਦੀ ਨਹੀਂ।
ਅੱਜ ਮੂੰਹ ਜਿਹਾ ਉੜਿਆ ਪਿਆ ਬਾਈ ਤੁਹਾਡਾ,
ਮੇਰੇ ਬਲੌਗ 'ਚ ਨਹੀਂ ਬੋਲਦੀ ਹੁੰਦੀ, ਆਪਦੇ ਬਲੌਗ 'ਚ ਤਾਂ ਪਰ ਪਰ ਆ ਮਾਰਦੀ ਆ
ਮੂੰਹ ਜਿਹਾ ਉੜਿਆ ਪਿਆ ਤੁਹਾਡਾ। ਇਸ ਤੋਂ ਨਹੀਂ ਮੂੰਹ ਦਾ ਮੂੰਹ ਜਿਹਾ ਪਿਆ, ਮੂੰਹ ਜਿਹਾ ਪਿਆ ਅੱਜ।
ਹਮ ਆਪਣੇ ਆਪਣੇ ਪਛਾਣਦੇ ਹੁੰਦੇ ਆ, ਦੂਜਿਆਂ ਨੂੰ ਤਾਂ ਫਰਕ ਵੀ ਨਹੀਂ ਪੈਂਦਾ।
ਪੂਰਾ। ਹਾਂ, ਆਈ ਸ਼ਾਵਾ ਮਾਰਦੀ ਆ ਟਾਉਂ ਟਾਉਂ ਮੇਰੇ ਤੇ ਪੂਰੇ।
ਚਲੋ ਬਾਈ, ਫਿਰ ਮੈਂ ਚੁੱਪ ਕਰ ਜਾਣਾ।
ਕੋਈ ਨਾ ਸੱਜਣਾ, ਹੁਣ ਦੇ ਕੰਮ ਤੋਂ ਵਿਹਲੇ ਅਸੀਂ ਵੀ ਜਾਵਾਂਗੇ ਆਪਣੇ ਘਰੇ, ਅਸੀਂ ਵੀ ਨਜ਼ਾਰੇ ਲਵਾਂਗੇ।
ਆਏ ਹਾਏ ਹਾਏ ਹਾਏ,
ਆਪਦੇ ਪਿੰਡ ਰਾਂਗੇ ਆਪਦੇ।
ਆਪਾਂ ਵੀ ਆਪਣੇ ਪਿੰਡ ਜਾਵਾਂਗੇ, ਆਪਣੇ ਮਾਂ ਪਿਓ ਕੋਲੇ ਜਾਵਾਂਗੇ। ਤੂੰ ਤਾਂ ਕਹਿਤਾ ਬਈ ਮੇਰੀ ਮਾਂ, ਮੇਰਾ ਪਿਓ।
ਠੀਕ। ਆਏ ਹਾਏ, ਅੱਛਾ, ਠੀਕ ਹੈ। ਐ ਹੁੰਦੀਆਂ ਨੇ ਦੇਖ ਸਾਡੇ ਚ
ਕੋਈ ਗੱਲ
ਇਹ ਦਾਲ 'ਚ ਮੈਨੂੰ ਕੁਰਕਰ ਲੱਗਦਾ ਨੇ ਮਾੜੇ ਮਾੜੇ।
ਕੋਈ ਕੋਈ ਗੱਲ।
ਇਹ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ, ਚੱਲਦੀ ਹੈ ਇਹ।
ਦੋ ਘੰਟੇ ਹੁਣ ਖੜਕਣਾ ਹੀ ਵੀਰੇ।
ਦੋ ਭਾਂਡੇ ਨੇ, ਖੜਕਾਉਂਦੀ ਰਹਿੰਦੀ ਆ ਮੇਰੇ ਨਾਲ, ਕਦੇ ਟਿਕਾ ਕੇ ਨਹੀਂ ਰੱਖੀ।
ਸਾਡੇ ਵਰਗਾ ਯਾਰ ਨਹੀਂ ਲੱਭਣਾ, ਲੱਭਦੀ ਮਰ ਜੇਗੀ।
ਆਏ ਮਾਰਦੀ ਆ ਟੌਟ ਪੂਰੇ ਓਏ।
ਐ ਐ ਕਹਿੰਦੇ
ਗਲਵਜ਼ ਦਾ ਦਿਖਾ ਤੇਰੇ, ਗਲਵਜ਼ ਦਿਖਾਈ ਮੜੇ ਆ, ਇੱਧਰ ਲਾਈ ਦਿਖਾ। ਅੱਛਾ, ਕੀ ਬਾਤ ਹੈ,
ਭੂਤ ਵਾਲੇ ਲਿਆ ਕੇ ਦਿੱਤੇ ਆ।
ਤੂੰ ਆਪ ਹੀ ਭੂਤਨੀ ਹੈ।
ਬਾਈ ਤੇ ਕੁੱਤੀ ਸੂ ਗਈ ਅੱਜ।
ਸੂਪੀ
ਹੂੰ, ਸੂਰੀ ਹੈ ਜੀ, ਸੂਰੀ ਹੈ, ਟਾਈਮ ਲੱਗੂ ਜੀ।
ਸੂਪੀ ਕੇ ਸੂ ਗਈ?
ਆਏ ਟਾਈਮ ਲੱਗ, ਦੋ ਬੱਚੇ ਦਿੱਤੇ ਅੱਜ ਦਾ।
ਸੂਰੀ ਵੀ ਪੰਜ ਘੰਟੇ ਲੱਗਦੇ ਬਾਈ ਉਹ ਜਦੋਂ ਮਤਲਬ ਕਿ ਵੀ ਦੋ ਘੰਟੇ ਹੋ ਜਾਂਦੀ ਜੇ ਬੱਚਾ ਤੇ ਕੱਢ ਕੇ।
ਉਹ ਚਾਂਦੀ ਨੂੰ ਵਧਾਈਆਂ ਭਾਈ, ਚਾਂਦੀ ਦੀ ਕੁੱਤੀ ਸੂਪੀ, ਦੋ ਬੱਚੇ ਦਿੱਤੇ ਨੇ ਚਾਂਦੀ ਨੇ।
ਚੱਲ।
ਚਾਂਦੀ ਨੇ ਦਿੱਤੇ ਆ।
ਨਹੀਂ, ਚਾਂਦੀ ਦੀ ਕੁੱਤੀ ਨੇ। ਨੀਂਦ ਚ ਆਉਂਦੀ ਹਜੇ, ਬਾਅਦ ਘੱਟ ਹੋ ਜਾਂਦੀ। ਸਵੇਰੇ ਅੱਜ ਜਲਦੀ ਉੱਠਣਾ ਪਿਆ ਕਿਉਂਕਿ ਸ਼ੋਅ ਸੀ ਦੂਰ ਤੇ ਇੱਕ ਧੁੰਦ ਕਰਕੇ। ਦਿਖਾਉਣੇ ਤੁਹਾਨੂੰ ਧੁੰਦ ਕਿੰਨੀ ਆ, ਇੱਕ ਮਿੰਟ। ਕੋਈ ਸੱਜਣੋ, ਧੁੰਦ ਪੂਰੀ ਪੈ ਰਹੀ ਆ।
ਆਹਾ,
ਹੁਣ ਤਾਂ ਮਾੜਾ ਜਿਹਾ ਸਾਫ਼ ਹੋ ਗਿਆ ਮੌਸਮ, ਕਿਉਂਕਿ ਸ਼ਹਿਰ 'ਚ ਅਸੀਂ ਅਜੇ, ਸ਼ਹਿਰ ਦੇ ਉੱਪਰ ਆ ਅਸੀਂ ਸ਼ਹਿਰ। ਜਦੋਂ ਬਾਹਰ ਨਿਕਲ ਜਾਂਗੇ ਥੋੜਾ ਜਿਹਾ, ਫੇਰ ਜ਼ਿਆਦਾ ਹੋ ਜੂ। ਪੂਰੀ ਧੁੰਦ ਆ ਨਜਾਇਜ਼। ਸਵੇਰੇ ਬਹੁਤ ਸੀ। ਅੱਜ ਸਾਡੀ ਅੱਜ ਸਾਡੀ ਗੱਡੀ ਹੋ ਗਈ ਸੀ ਲੌਕ, ਚਾਬੀ ਰਹਿ ਗਈ ਸੀ ਵਿੱਚ। ਸਮਰ ਸਟਾਰਟ ਕਰਕੇ ਭੁੱਲ ਗਿਆ ਸ਼ੀਸ਼ਾ ਤਾਰਨਾ, ਟਾਕੀ ਨੂੰ ਲਾਤਾ ਸਮਰ ਨੇ ਤੇ ਗੱਡੀ ਹੋ ਗਈ ਲੌਕ। ਬਹੁਤ ਔਖੀ ਕਢਾਈ ਕਢਾਈ ਕੀ, ਘਰੋਂ ਚਾਬੀ ਲੈ ਕੇ ਗਿਆ ਮੈਂ ਸਮਰ ਦੇ ਪਿੰਡ, ਫੇਰ ਜਾ ਕੇ ਲੌਕ ਖੁੱਲਿਆ। ਕੁੜੀ ਅੱਜ ਮੇਰੇ ਬਲੌਗ 'ਚ ਬਹੁਤ ਘੱਟ ਬੋਲ ਰਹੀ ਹੈ ਦੇਖ, ਇਹਨੂੰ ਆਇਆ ਵੀ ਦੋ ਰੁਪਏ ਇਹਨੂੰ ਨਾ ਬਣ ਜਾਣ।
ਆਪਾਂ ਬੋਲਣਾ ਹੀ ਬੰਦ ਕਰ ਦਾਂਗੇ।
ਐ ਮਾਰਦੀ ਆ ਟਾਉਂਟ ਦੇਖ। ਹਾਂਜੀ, ਆ ਭਈਆ ਸੁੱਤੀ ਖਾ ਕੇ ਚਾਰ ਰੋਟੀਆਂ। ਸੱਚ ਰੋਟੀ ਤਾਂ ਨੇ ਖਾਧੀ ਨਹੀਂ, ਚਾਹ ਵੀ ਨਹੀਂ ਪੀਤੀ ਉਸ ਸਵੇਰ ਦੀ। ਟੋਪਾ ਦੇਖੋ ਕਿਵੇਂ ਲਿਆ ਮੂੰਹ ਤੇ ਨੇ। ਸਾਡਾ ਚੈਨਲ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ ਖਿੱਚ ਕੇ। Thank you boys. ਲਓ ਜੀ, ਅਸੀਂ ਪਹੁੰਚ ਗਏ ਹਾਂ ਪੈਲਸ 'ਚ। ਸਾਡੀ ਲੋਕੇਸ਼ਨ ਇਹ ਹੈ ਤੇ ਸੈਟਅਪ ਲੱਗ ਰਿਹਾ ਰੈਡੀ ਹੋਣ ਤੇ ਥੋੜੀ ਜਿਹੀ ਪ੍ਰੋਬਲਮ ਆ ਗਈ ਸੀ। ਚੰਦ ਮੈਨੂੰ ਇਹਨੇ ਫੋਨ ਕੀਤਾ ਦੁਬਈ ਨੇ ਤੇ ਪੀਤੀ ਨੇ, ਕਹਿੰਦਾ ਵੀਰੇ ਗੱਲ ਆ ਰਹੀ ਆ। ਪੀਤੀ, ਕੀ ਗੱਲ ਹੋ ਗਈ ਸੀ? ਫੋਨ ਕੀਤਾ ਸੀ?
ਇਹ ਗਲਤ ਲੱਗੀ ਹੋਈ ਸੀ ਸਟੇਜ, ਸਹੀ ਲਾਇਆ ਕਰਨ ਉੱਤੇ ਬਾਦਰ ਆ ਗਿਆ।
ਅੱਛਾ
ਸਾਨੂੰ ਬਹੁਤ ਦਿੱਕਤ ਆਉਂਦੀ ਆ।
ਅੱਛਾ, ਇਹਦੇ ਨਾਲ ਕੀ ਚੱਕਰ ਪੈ ਗਿਆ? ਪੈ ਆਹ ਲੱਗ ਨਹੀਂ ਨਹੀਂ ਐਲਡੀ ਬਾਲ ਹੈ?
ਬਹੁਤ ਲੱਗ ਨਹੀਂ ਰਹੀ।
ਅੱਛਾ, ਬਾਲ ਨਹੀਂ ਲੱਗ ਰਹੀ।
ਠੀਕ ਹੈ, ਸਾਰਿਆਂ ਨੂੰ ਰਿਕਵੈਸਟ ਕਰ ਪੈਲਸ ਵਾਲਿਆਂ ਨੂੰ।
ਸਟੇਜ ਸਹੀ ਲਾਇਆ ਕਰੋ।
ਠੀਕ ਹੈ।
ਗਾਂ ਨੂੰ ਸਟੇਜਾਂ ਆਪਾਂ ਆਪਦੀਆਂ ਪਾ ਲੈਣੀਆਂ ਨੇ, ਗੱਲ ਕਿਹੜੀ ਕਰਤੀ?
ਅੱਛਾ, ਅਗਲੇ ਗਾਂ ਨੂੰ
ਗਾਂ ਨੂੰ ਨੂੰ ਆਪਾਂ ਸਟੇਜਾਂ ਪਾਵਾਂਗੇ।
ਬਸ ਠੀਕ ਹੈ।
ਤੂੰ ਥੋੜਾ ਡਬਲ ਦਿਹਾੜੀ ਪਾਉਣ ਲੱਗ ਗਿਆ।
ਕਾਦੀ ਮੈਂ ਕਾ ਪਾਉਣਾ?
ਦੇਖ ਕੇ ਹਿਸਾਬ ਕਰੀ ਇਹਦਾ।
ਦੇਖ ਕੇ ਲੱਭ ਤੇਰੇ ਪਏ ਨੇ, ਕਿੱਡੀ ਗੱਲ ਆ ਗਈ ਇਹ ਤੇ।
ਵਾਧੂ ਪੈਸੇ ਕਦੇ।
ਵਾਧੂ ਪਏ ਨੇ ਤੇਰੇ ਲਵੇ ਤੇ ਕਿੱਡੀ ਗੱਲ, ਪੰਜ ਪੰਜ ਹਜ਼ਾਰ ਰੁਪਇਆ ਮੈਨੂੰ ਦੇ ਦਿਆ ਕਰ।
ਹੋਰ।
ਮਹੀਨੇ ਦਾ?
ਨਾ ਨਾ, ਇੱਕ ਦਿਨ ਦਾ। ਨਾ ਨਾ, ਡਨ ਕਿਉਂ, ਡਨ ਕਿਉਂ?
ਨਾ ਵੀ ਜਦਾਈ ਚੱਲ ਰਹੀ ਆ। ਪੀਤੀ ਦੇ ਵਿਚਾਰ ਮਾੜੇ ਮੋਟੇ।
ਵਿਚਾਰ ਤਾਂ ਹੁਣ ਕੀ ਦਊਗਾ, ਤਾਂ ਐਡੀ ਬਹੁਤ ਲੱਗਣ ਤੇ ਵਿਚਾਰ ਦੇਊਗਾ। ਆਹ ਦੇ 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 ਡਬਈ ਨੇ ਵਿਚਾਰ।
ਚੱਕਰ ਇਹ ਆ ਬਈ, ਕਿਉਂਕਿ ਪਾਰਟੀਆਂ ਸਾਨੂੰ, ਸੋ ਪਾਰਟੀਆਂ ਦਿੰਦੀਆਂ ਸਾਨੂੰ, ਮੰਨ ਕੇ ਚਲੋ ਪਾਰਟੀ ਨਾਲ ਡੀਲ ਹੋ ਜਾਂਦੀ ਹੈ ਵੀ ਆਹ ਸੈਟਅਪ ਲਾਵਾਂਗੇ ਹਨਾ। ਪ੍ਰੋਬਲਮ ਇਹ ਆ ਜਾਂਦੀ ਆ, ਫਿਰ ਅਗਲਾ ਪਾਰਟੀ ਵਾਲਾ ਕਹਿੰਦਾ ਨਾ ਵੀਰੇ ਉਹ ਕਿਉਂ ਨਹੀਂ ਲੱਗਿਆ। ਚੱਕਰ ਇਹ ਆ ਵੀ ਆਹ ਲੋਕੇਸ਼ਨ ਦੇਖੋ ਸਾਡੀ ਚੈੱਕ ਕਰਕੇ, ਤੇ ਐਲਡੀ ਵਾਲ ਕਿਸੇ ਹਿਸਾਬ ਨਾਲ ਲੱਗ ਨਹੀਂ ਰਹੀ, ਤੇ ਫਿਰ ਵੀ ਐਡਜਸਟ ਕਰਾਂਗੇ। ਚਲੋ ਹੈਂਡਲ ਕਰਨਾ ਹੁੰਦਾ ਨਾ ਜ਼ਰੂਰੀ ਆ, ਤੇ ਟਾਈਮ ਕੱਢਣਾ ਹੁੰਦਾਗਾ, ਕਿਉਂ ਆਪਾਂ ਤਾਂ ਰੈਡੀ ਕਰਕੇ ਦੇਣਾ ਹੁੰਦਾ, ਅਗਲਾ ਟਾਈਮ ਤੇ ਆ ਕੇ ਫਿਰ ਕਹਿੰਦਾ ਹੁੰਦਾ ਵੀਰੇ ਤੁਸੀਂ ਸਟਾਰਟ ਨਹੀਂ ਕੀਤਾ, ਇਦਾਂ ਨਹੀਂ ਕਰਿਆ ਹਨਾ, ਸਾਡਾ ਤੁਹਾਡਾ ਰੈਡੀ ਨਹੀਂ, ਇੰਨੇ ਟਾਈਮ ਹੋ ਗਿਆ, ਬਾਰਾਂ ਵੱਜ ਗਏ ਜਾਂ ਫਲਾਨਾ। ਤੁਸੀਂ ਐਂ ਹਿਸਾਬ ਲਾ ਲਓ ਵੀ ਪੀਤੀ ਹੋਰੀ ਸੱਤ ਵਜੇ ਦੇ ਆਏ ਹੋਏ ਨੇ। ਸੱਤ ਨਹੀਂ, ਕਿੰਨੇ ਵਜੇ ਆ ਗਏ ਸੀ ਦੁਬਈ ਤੁਸੀਂ? ਦੋ ਵਜੇ ਪਹੁੰਚ ਗਏ ਸੀ। ਹਾਂ, ਇਹ ਦੇਖ ਲਓ ਮੁੰਡੇ ਆਪਣੇ ਪੈਲਸ 'ਚ ਦੋ ਵਜੇ ਰਾਈਟ ਪਹੁੰਚ ਗਏ ਸੀ। ਸੋ ਇਹੀ ਗੱਲਾਂ ਨੇ ਹਨਾ ਵੀ ਇਹਨਾਂ ਨੇ ਸਾਡਾ ਤਾਂ ਨਹੀਂ ਲਾਇਆ ਉਦੋਂ ਦਾ, ਨਹੀਂ ਤਾਂ ਹੁਣ ਇਹ ਰਾ- ਲਾ ਕੇ ਸੌਂ ਜਾਂਦੇ। ਤੇ ਇਹਨਾਂ ਨੂੰ ਵੀ ਨੀਂਦ ਪੂਰੀ ਹੋਣੀ ਚਾਹੀਦੀ ਹੈ, ਜ਼ਰੂਰੀ ਆ। ਤੇ ਕਹਿ ਤਾਂ ਦਿੰਦੇ ਨੇ, ਕਹਿੰਦੇ ਡੀਜੇ ਵਾਲੇ ਨਜ਼ਾਰੇ ਲੈਂਦੇ ਨੇ, ਇੱਦਾਂ ਕਰਦੇ ਨੇ, ਪਰ ਇਹਨਾਂ ਨੂੰ ਪਤਾ ਕਿਉਂਕਿ ਕਾਰਾਂ- ਕੰਮ ਨਾ ਕੋਈ ਸੌਖਾ ਨਹੀਂ ਹੈਗਾ, ਸਾਰੇ ਔਖੇ ਨੇ। ਸੋ ਮਿਹਨਤ ਕਰਦੇ ਨੇ ਵਿਚਾਰੇ ਹਨਾ, ਰੁਜ਼ਗਾਰ ਆ ਇਹਨਾਂ ਦਾ। ਇਸ ਕਰਕੇ ਤੁਸੀਂ ਥੋੜਾ ਜਿਹਾ ਧਿਆਨ ਦਿਆ ਕਰੋ। ਤੇ ਪੈਲਸ ਵਾਲਿਆਂ ਨੂੰ ਇਹੀ ਰਿਕੁਐਸਟ ਆ। ਐਲਡੀ ਬਾਲ ਲੱਗ ਰਹੀ ਆ, ਐਡਾ ਸਿਸਟਮ ਲੱਗ ਰਿਹਾ। ਹਾਂ, ਗਿੰਡੀ ਨਾਲ ਵੀ ਗੱਲ ਕਰਾਉਣਾ। ਤੇ ਐਲਡੀ ਬਾਲ ਦਾ ਡਿੱਗਣ ਦਾ ਡਰ ਰਹਿੰਦਾ ਹਨਾ, ਇੰਨੇ ਰੁਪਏ ਲੱਗੇ ਹੁੰਦੇ ਆ। ਚਲੋ ਸਿਸਟਮ ਸਾਡੇ ਮੇਨ ਆਪਣੇ ਜੌਂਟੀ ਨਹੀਂ ਹੈਗਾ ਇਹ ਹੈ, ਇਹ ਸਪਿੰਦਰ ਹੈ ਤੇ ਇੱਕ ਬੰਦਾ ਹੋਰ ਆ, ਇਹ ਕਮਾਂਡੋ, ਸੌਰੀ, ਇਹ ਆ ਸਾਡੇ ਕਮਾਂਡੋ ਜੀ।
ਉਹ ਸਿੰਡੋ ਉੱਪਰ ਸਿੰਡੋ ਖੜਾ।
ਹਾਂ ਠੀਕ ਹੈ, ਸਤਿ ਸ੍ਰੀ ਅਕਾਲ। ਸੋ ਇਹ ਮੇਨ ਸਾਡੇ ਕੈਸ਼ੀਅਰ ਨੇ ਕਮਾਂਡੋ ਸਾਹਿਬ, ਇਹਨਾਂ ਨੇ ਸਾਰੀ ਕਲੈਕਸ਼ਨ ਕਰਕੇ ਦੇਣੀ ਆ। ਕੱਛ ਪਾੜੀ ਫਿਰਦਾ ਦੇਖ।
ਆ ਕੱਚ ਪੜ ਗਏ।
ਹੋਰ ਡੀਜੇ ਪਿੰਡਰ ਦਾ ਕਰਤਾ ਧਰਤਾ ਇਹ ਮੁੰਡੀ ਸਾਹਿਬ, ਸਾਡਾ ਜਾਦੂ ਹੈ ਇਹ, ਤੇ ਇਹੀ ਜਾਦੂ ਚਲਾਉਂਦਾ ਤਾਂ ਤਾਈ ਸਾਰੇ ਇਕੱਠੇ ਨੇ। ਸੋ ਜੁੜੇ ਰਹੋ, ਸਾਡਾ ਚੈਨਲ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ ਖਿੱਚ ਕੇ। ਸੋ ਮਿਲਦੇ ਹਾਂ ਤੁਹਾਨੂੰ ਤਿਆਰ ਹੋ ਕੇ। ਓਕੇ ਜੀ। ਆ YouTube ਖੋਲੋ ਸਾਰਿਆਂ ਦੇ, ਮੈਂ ਲਾਈਵ ਦੇਖਣਾ ਵੀ ਤੁਸੀਂ ਮੈਨੂੰ ਸਾਨੂੰ ਪਿਆਰ ਕਰਦੇ ਹੋ।
ਚੌਵੀ ਘੰਟੇ ਨਾਲ ਰਹਿੰਦੇ ਹੋ ਜਿਹੜੇ, ਇਹ ਬੰਦਿਆਂ ਨੇ ਦੇਖਣਾ ਵੀ ਮੇਰਾ ਚੈਨਲ ਸਬਸਕ੍ਰਾਈਬ ਕਰਿਆ।
ਥੋੜੇ ਦੋ ਤਿੰਨ ਚੱਲਦੇ ਚੱਲ ਚੱਲਦੇ ਆ।
ਚੱਲ ਤਾਰਾ, ਕੋਈ ਨਹੀਂ, ਦੇਖਦੇ ਆ। ਹੈਗਾ YouTube। ਆਓ ਦੇਖੋ, ਸਾਰੇ ਹੁਣ ਭਾਲੀ ਜਾਂਦੇ ਆ ਵੀ ਕਰਿਆ ਕਿ ਨਹੀਂ ਕਰਿਆ।
ਆ ਦੇ।
ਦਿਖਾ। ਆ ਨਹੀਂ ਕਰਿਆ। ਆ ਦੇਖੋ, ਆ ਬੰਦਾ ਫੜਿਆ ਗਿਆ।
ਉਹ ਵੀਰੇ,
ਆਹ ਬੰਦਾ ਫੜਿਆ ਗਿਆ ਵੀਰੇ।
ਆਹ ਗੱਲ ਸੁਣ।
ਹਾਂ।
ਤੇਰੇ ਕੋਲ ਦੋ, ਇੱਕ ਹੋਰ ਆ, ਮੈਂ ਤੈਨੂੰ ਕਾਜਲ ਵਾਲਾ ਵੀ ਦਿਖਾਉਣਾ ਮੈਂ, ਕਾਜਲ ਵਾਲਾ ਦਿਖਾਉਣਾ ਮੈਂ।
ਖੜ ਜਾ। ਕਾਜਲ ਭਰ ਪਿੱਛੇ।
ਕਾਜਲ ਵਾਲਾ ਵੀ ਦਿਖਾਉਣਾ ਕਾਜਲ।
ਆ ਦੇਖੋ ਵੀਰੇ, ਇਹ ਇਹ ਵੀ ਨਹੀਂ ਕਰਿਆ। ਖੜ ਜਾ।
ਨਹੀਂ ਨਹੀਂ, ਇਹ ਕੀ
ਕਾਜਲ, ਤੂੰ ਤੂੰ ਫੋਨ ਦਿਖਾ ਯਾਰ, ਫੋਨ ਦਿਖਾ ਤੂੰ ਲਾਈਵ।
ਫੋਨ ਆ ਕੇ ਛੋਟਾ ਮੇਰੇ ਕੋਲ ਅੱਜ।
ਨਾ ਪਤਾ ਲੱਗੇ।
ਤਿੰਨੇ ਕੀਤੇ ਆ, ਤਿੰਨੇ।
ਆ ਸਣੀ ਨੇ ਤਾਂ ਚੱਲ ਕਰ ਲਿਆ।
ਤਿੰਨੇ ਮੇ ਨਾ ਪਹਿਲਾਂ ਦੇ ਇੰਸਟਾਗ੍ਰਾਮ ਤੇ ਮੇਰਾ ਵੀ ਕੀਤਾ ਆ।
ਧੰਨਵਾਦ, ਤੇਰਾ ਵੀ ਧੰਨਵਾਦ। ਮੇਰਾ ਵੀ ਬਾਈ ਕੀਤਾ ਨਹੀਂ ਕੀਤਾ ਜੀ। ਚੱਲ ਆ ਜਾ, ਤੂੰ ਦਿਖਾ।
ਫੋਨ ਛੋਟਾ ਮੇਰੇ।
ਫੋਨ ਫੋਨ ਛਾੜਾ ਨਹੀਂ, ਫੋਨ ਕੱਢ।
ਲੈ ਦੱਸ ਕਮਾਲ।
ਫੋਨ ਕੱਢ। ਇਹ ਬੰਦਾ ਵੀਰੇ ਇੰਨਾ ਹਰਾਮੀ ਆ, ਇਹ ਭੱਠਲ ਟੀਮ ਤੋਂ ਸਭ ਤੋਂ ਵੱਡਾ ਹਰਾਮੀ ਇਹਨੂੰ ਕਹਿੰਦੇ ਆ। ਕੀ ਓਏ, ਤੂੰ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ?
ਕਰ ਲਿਆ।
ਮੇਰਾ ਕੀਤਾ ਹੋਇਆ ਸੀ ਨੇ।
ਹਾਂ ਬਸ।
ਫੋਨ ਕੱਢ, YouTube ਖੋਲ, YouTube ਖੋਲ, YouTube ਖੋਲ, ਖੋਲ YouTube। Video ਨਹੀਂ ਬਣਾਉਣੀ, YouTube ਖੋਲ, ਇੱਕ ਵਾਰੀ ਚੈੱਕ ਕਰਨਾ ਕੁਛ। ਵਲੌਗ ਨਹੀਂ ਇਹਦਾ, ਖੜ ਜਾ।
ਨਾ, ਮੇਰਾ ਚੈਨਲ ਹੀ ਨਹੀਂ ਪਤਾ ਬਾਈ ਦਾ।
ਆ ਦੇਖ, ਆ ਬੰਦੇ ਦੇਖ, ਇਹਨਾਂ ਦੇ ਲਾਹਣ ਤਾਂ ਇਹਨਾਂ ਦੇ ਹਾਰ ਪਾਓ ਪੂਰੇ ਤਕੜੇ ਹੈ। ਇਹਨਾਂ ਨੂੰ ਕਦਰ ਨਹੀਂ ਮੇਰੀ, ਹੋਰ ਮੈਨੂੰ ਬੰਦੇ ਪਿਆਰ ਕਰਦੇ ਨੇ। ਦਿਖਾ ਦਿਖਾ ਦਿਖਾ।
ਮੈਂ ਤਾਂ ਬਾਈ ਤੈਨੂੰ ਜਾਣਦਾ ਵੀ ਨਹੀਂ ਕੌਣ ਆ ਤੂੰ।
ਹਾਂ ਦੇਖ ਦੇਖ ਦੇਖ, ਇਹ ਬੰਦੇ ਢੀਠ, ਇਹ ਪੂਰੇ ਢੀਠ। ਲੋ ਵੀ ਮਿੱਤਰੋ, ਮੈਂ ਪਹੁੰਚ ਗਿਆ ਨੀਤੀ ਬਾਰ ਵੀਰੋ ਸੰਗਰੂਰ ਕਟਿੰਗ ਕਰਾਉਣ। ਥੱਕੇ ਹੋਏ ਸੀ, ਗੱਡੀ 'ਚ ਬੈਠਣ ਸਾਰ ਮੈਨੂੰ ਐਂ ਸੀ ਵੀ ਘਰੇ ਚੱਲੀਏ ਤਾਂ ਉਦੋਂ ਕਟਿੰਗ ਕਰਾਉਣੀ ਆ। ਅੱਜ ਘੱਟੋ ਘੱਟ ਇਹਨੇ ਪੰਦਰਾਂ ਦਿਨਾਂ ਬਾਅਦ ਹਾਂ ਕਰੀ ਆ ਵੀ ਹਾਂ ਆ ਜਾ ਕਟਿੰਗ ਕਰਨ ਲਾ। ਵਿਹਲਾ ਅੱਜ ਮੈਂ, ਸਿੱਧੇ ਮੱਥੇ ਅੱਜ ਪੰਦਰਾਂ ਦਿਨਾਂ ਬਾਅਦ ਬੁਲਾਇਆ। ਸੋ ਹੁਣ ਕਰਾਉਣੇ ਆ ਕਟਿੰਗ। ਗੱਡੀ 'ਚ ਬਲੌਗ ਰਹਿ ਗਿਆ ਥੋੜ੍ਹਾ ਜਿਹਾ ਬਣਾਉਣ ਵਾਲਾ, ਇਸ ਕਰਕੇ ਬਣਾਇਆ ਨਹੀਂ। ਫਿਰ ਮੈਂ ਕਿਹਾ ਚਲ ਭੱਜ ਕੇ ਜਾਵਾਂ, ਲੇਟ ਨਾ ਹੋ ਜਾ। ਛੇਤੀ ਛੇਤੀ ਕੰਮ ਤੋਂ ਨਿਕਲੇ, ਨਾਲ ਦੀ ਨਾਲ ਇੱਥੇ ਪਹੁੰਚੇ। ਭੁੱਖ ਵੀ ਬਹੁਤ ਲੱਗ ਰਹੀ ਆ, ਜਲਦੀ ਜਲਦੀ ਰੋਟੀ ਵੀ ਨਹੀਂ ਖਾਧੀ ਗਈ। ਅਤੇ ਮੈਂ ਕਰਾ ਰਿਹਾ ਹੁਣ ਕਟਿੰਗ, ਨੀਤੀ ਹੁਣੀ ਲੱਗਿਆ ਹਜੇ। ਬਾਕੀ ਕਟਿੰਗ ਤੋਂ ਬਾਅਦ ਮਿਲਦੇ ਹਾਂ, ਜੁੜਦੇ ਹਾਂ। ਇੰਨੇ ਤੁਸੀਂ ਬਲੌਗ ਨੂੰ ਕਰੋ ਲਾਈਕ, ਸ਼ੇਅਰ, ਖਿੱਚ ਕੇ ਸਬਸਕ੍ਰਾਈਬ, ਕਮੈਂਟਾਂ ਦੇ ਦਿਓ ਢੇਰ। ਨੀਤੀ ਬਾਰ ਵੀਰੋ ਸੰਗਰੂਰ ਵਾਲਾ, ਤੁਸੀਂ YouTube 'ਤੇ ਇਹਨਾਂ ਨੂੰ ਸਰਚ ਕਰ ਸਕਦੇ ਹੋ। ਮੁਸਟੈਂਗ ਮੁੱਛਾਂ ਵੀ ਬਣਾ ਸਕਦੇ ਹੋ, ਪੂਰੀਆਂ ਘੈਂਟ ਬਣਦੇ ਆ ਬਾਈ ਹੋਰੀ। ਸੋ ਇੱਧਰ ਸਾਡੇ ਤਾਰੀ ਭਾਜੀ, ਬਾਬੂ ਜੀ, ਓਨਰ ਸਾਹਿਬ ਨੇ, ਮਾਲਕ ਨੇ, ਇਹਨਾਂ ਨਾਲ ਮੁਲਾਕਾਤ ਜ਼ਰੂਰੀ ਹੈ।
ਤਾਰੀ ਬਾਈ ਜੀ ਦਿਖਾਇਓ ਆਪਣਾ ਫੇਸ।
ਹਾਂਜੀ ਸਰ।
ਇਹ ਨੇ ਸਾਡੇ ਬਾਬੂ ਜੀ ਤਾਰੀ ਬਾਈ ਜੀ, ਠੀਕ ਹੈ। ਇਹ ਓਨਰ ਸਾਹਿਬ ਨੇ ਸਾਡੇ ਬਾਬੂ ਜੀ।
ਇਹਨਾਂ ਦੀ ਬਦੌਲਤ ਅਸੀਂ ਇੱਥੇ ਆ।
ਹਾਂ, ਇਹਨਾਂ ਦੀ ਬਦੌਲਤ ਅਸੀਂ ਉਰੇ। ਬਾਕੀ ਤੁਸੀਂ ਇੰਨੇ ਕਰੋ ਲਾਈਕ ਪੇਜ ਹਨਾ, ਖਿੱਚੋ ਬਾਰ ਵੀਰੋ ਨੂੰ ਕਰੋ ਸਰਚ, ਅੱਗੇ ਦਿਖਾਉਣਾ ਤੁਹਾਨੂੰ ਕਟਿੰਗ ਕਿਹੋ ਜੀ ਕਰਦਾ ਨੀਤੀ ਅੱਜ। ਠੀਕ ਹੈ ਜੀ, ਓਕੇ ਜੀ।
ਪੰਜ ਚੜ ਜਾਂਦੇ।
ਉਹ ਚੱਕ ਵੀ ਸੱਜਣਾ, ਕਟਿੰਗ ਹੋ ਗਈ ਹੈ ਜੇ ਦਾੜੀ ਬਾਕੀ ਹੈ ਤੇ ਇੱਕ ਦੋ ਚੀਜ਼ਾਂ ਹੋਰ ਬਾਕੀ ਨੇ। ਹਾਂ ਵੀ ਨੀਤੀ ਬਾਰ ਵੀਰੋ, ਕਿਵੇਂ ਆ ਲਾਈਟ ਕਿਵੇਂ ਜੇ ਪੈ ਰਹੀ ਹੈ ਫੇਸ ਤੇ? ਸੋਹਣੀ ਪੈ ਰਹੀ ਆ ਨਾ।
ਬਾਊਸ ਬਾਊਸ ਬੋਡੀ ਬਚਾਦਾ।
ਸੋ ਇੰਨੇ ਕਰੋ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ, ਫਿਰ ਦਿਖਾਵਾਂਗੇ ਤੁਹਾਨੂੰ ਦਾੜੀ, ਫਿਰ ਦਿਖਾਵਾਂਗੇ ਮੁੱਛਾਂ, ਫਿਰ ਚੱਲਾਂਗੇ ਗੱਲਾਂ ਬਾਤਾਂ ਕਰਕੇ ਘਰ ਨੂੰ।
ਦਾੜੀ।
ਓਕੇ ਜਾਣਾ, ਓਕੇ। ਉਹ ਚੱਕ ਵੀ ਸੱਜਣਾ, ਕਟਿੰਗ ਹੋ ਗਈ ਹੈ ਜੇ ਦਾੜੀ ਬਾਕੀ ਹੈ ਤੇ ਇੱਕ ਦੋ ਚੀਜ਼ਾਂ ਹੋਰ ਬਾਕੀ ਨੇ। ਹਾਂ ਵੀ ਨੀਤੀ ਬਾਰ ਵੀਰੋ, ਕਿਵੇਂ ਆ ਲਾਈਟ ਕਿਵੇਂ ਜੇ ਪੈ ਰਹੀ ਹੈ ਫੇਸ ਤੇ? ਸੋਹਣੀ ਪੈ ਰਹੀ ਆ ਨਾ।
ਬਾਊਸ ਬਾਊਸ ਬੋਡੀ ਬਚਾਦਾ।
ਸੋ ਇੰਨੇ ਕਰੋ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ, ਫਿਰ ਦਿਖਾਵਾਂਗੇ ਤੁਹਾਨੂੰ ਦਾੜੀ, ਫਿਰ ਦਿਖਾਵਾਂਗੇ ਮੁੱਛਾਂ, ਫਿਰ ਚੱਲਾਂਗੇ ਗੱਲਾਂ ਬਾਤਾਂ ਕਰਕੇ ਘਰ ਨੂੰ।
ਦਾੜੀ।
ਓਕੇ ਜਾਣਾ, ਓਕੇ।